ਸਾਹਿਬ ਜੀ। ਸਤਨਾਮ। ਧੰਨ waheguru ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਤਰਨ ਸਵੰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਬੁਠਾ। ਸਭੇ ਕਾਜ ਸੋਹਿਲੜੇ ਥੀਏ। ਗੁਰੂ ਨਾਨਕ ਸਤਿਗੁਰ ਤੁਠਾ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਪਰਮ ਸਤਿਕਾਰਯੋਗ ਤਖਤ ਤੇ ਸੁਭਾਈਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ, ਜੁਗ ਹੋ ਜੁਗ ਅਟਲ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਜੁੜ ਮਿਲ ਬੈਠੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਰਹਿਮਤ ਬਖਸ਼ਿਸ਼ ਹੋਈ। ਅੰਮ੍ਰਿਤ ਵੇਲੇ ਤੋਂ ਲੈ ਕੇ ਉਸ ਪਰਿਪੂਰਨ ਪਰਮਾਤਮਾ ਅਕਾਲ ਪੁਰਖ waheguru ਜੀ ਦੇ ਪਾਵਨ ਪਵਿੱਤਰ ਗੁਣਾਂ ਨੂੰ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਵਿੱਚੋਂ ਸਰਵਣ ਕਰਨ ਦਾ ਸੁਭਾਗਾ ਸਮਾਂ, ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ। ਸਤਿਗੁਰਾਂ ਦੀ ਰਹਿਮਤ ਦਾ ਸਦਕਾ ਚੱਲ ਰਹੀ ਲੜੀਵਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਬਚਨਾਂ ਦੇ ਅੰਦਰ ਪਿਛਲੇ ਦਿਨੀ ਆਪਾਂ ਆਸਾ ਮਹੱਲਾ ਪੰਜਵਾਂ ਤਿਪ ਦੇ 2 ਇਸ ਸਰਲੇਖ ਦੇ ਹੇਠ ਪੰਚਮ ਗੁਰਦੇਵ ਜੀਆਂ ਦੀ ਰਸਨਾ ਤੋਂ ਉਚਾਰਨ ਕੀਤੇ ਹੋਏ 27ਵੇਂ ਸ਼ਬਦ ਇਸ ਦੀ ਵਿਚਾਰ ਪ੍ਰਾਰੰਭ ਕੀਤੀ। ਇਸ ਦੇ ਰਹਾਉ ਦੇ ਬੰਦ ਨੂੰ ਔਰ ਪ੍ਰਾਰੰਭਤਾ ਦੇ ਬੰਦ ਨੂੰ ਆਪ ਜੀਆਂ ਦੇ ਚਰਨਾਂ ਦੇ ਵਿੱਚ ਸਾਂਝਾ ਕਰਨ ਦਾ ਯਤਨ ਕੀਤਾ। ਇਸ ਪਾਵਨ ਪਵਿੱਤਰ ਬਚਨ ਦੇ ਅੰਦਰ ਰਹਿਮਤਾਂ ਦੇ ਦਾਤੇ ਆਪਣੀ ਰਸਨਾ ਤੋਂ ਫਰਮਾਨ ਕਰ ਰਹੇ ਆ, ਹਰ ਰਸ ਪੀਵੈ ਅਲਮਸਤ ਮਤਵਾਰਾ, ਆਨ ਰਸਾਂ ਸਭ ਹੋਛੇ ਰੇ ਰਹਾਉ। ਇੱਕ ਅਕਾਲ ਪੁਰਖ waheguru ਜੀ ਦੇ ਨਾਮ ਰਸ ਤੋਂ ਬਿਨਾਂ ਬਾਕੀ ਕਰੋੜਾਂ ਬ੍ਰਹਮੰਡਾਂ ਦੇ ਜਿਤਨੇ ਵੀ ਰਸ ਆ, ਇਹ ਸਭ ਹੋਛੇ ਆ, ਥੋੜੇ ਸਮੇਂ ਵਾਲੇ ਆ, ਬਹੁਤਾ ਲੰਮਾ ਸਮਾਂ ਨਹੀਂ ਹੈ। ਪਰ ਇਸ ਰਸ ਨੂੰ ਸੁਰਤ ਕਰਕੇ ਉਹੀਓ ਛਕਦਾ, ਉਹੀਓ ਮਾਣਦਾ ਜਿਸ ਮਨੁੱਖ ਨੂੰ ਅਕਾਲ ਪੁਰਖ waheguru ਜੀ ਦੇ ਚਰਨਾਂ ਨਾਲ ਪਿਆਰ ਹੁੰਦਾ, ਅਲਮਸਤ ਆਸ਼ਿਕ ਹੋਵੇ ਜਿਹੜਾ ਉਹਦਾ। ਤੇ ਗੁਰਮੁਖੋ, ਇਸ ਪਾਵਨ ਪਵਿੱਤਰ ਬਚਨ ਦੀ ਸਾਂਝ ਕਰਦੇ ਹਾਂ, ਫਿਰ ਆਪਾਂ ਸਮਝ ਲਿਆ ਸੀ ਗੁਰੂ ਕੇ ਇਤਿਹਾਸ ਦੇ ਵਿੱਚੋਂ ਸਿੱਖਣ ਵਾਸਤੇ, ਤਾਂ ਜੋ ਸਾਨੂੰ ਸਾਹਮਣੇ ਸ਼ੀਸ਼ਾ ਹੋਵੇ ਤੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਾ ਪਵੇ। ਪਹਿਲੇ ਬੰਦ ਨੂੰ ਸਾਂਝਾ ਕੀਤਾ, ਹਰ ਰਸ ਪੀਵਤ ਸਦ ਹੀ ਰਾਤਾ, ਆਨ ਰਸਾ ਖਿਨ ਮੈਂ ਲਹਿ ਜਾਤਾ। ਹਰ ਰਸ ਕੇ ਮਾਤੇ ਮਨ ਸਦਾ ਆਨੰਦ, ਆਨ ਰਸਾ ਮਹਿ ਵਿਆਪੈ ਚਿੰਦ। ਤੇ ਮੀਰੀ ਪੀਰੀ ਦੇ ਮਾਲਕ ਵੱਡ ਯੋਧਾ ਬਹੁ ਪਰਉਪਕਾਰੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਇਤਿਹਾਸ ਦੇ ਵਿੱਚੋਂ ਆਤਮਿਕ ਆਨੰਦ ਨੂੰ ਗੁਰਮੁਖੋ ਦਰਸ਼ਨ ਕੀਤਾ। ਫਿਰ ਆਪਾਂ ਭਾਈ ਸਾਹਿਬ ਭਾਈ ਵਸਾਵਾ ਜੀਆਂ ਦੇ ਇਤਿਹਾਸ ਦਾ ਗੁਰੂ ਕੇ ਸਿੱਖ ਨੇ ਸਤਿਗੁਰਾਂ ਦੀ ਖੁਸ਼ੀ ਵਾਸਤੇ ਗੁਰੂ ਕੀ ਪ੍ਰੀਖਿਆ ਦੇ ਵਿੱਚੋਂ ਪਾਸ ਹੋਏ। ਆਨ ਰਸਾ ਖਿਨ ਮੈਂ ਲਹਿ ਜਾਤਾ। ਗੁਰਮੁਖੋ ਜਿਹੜੇ ਬਾਕੀ ਦੇ ਰਸ ਆ ਇੱਕ ਖਿਨ ਦੇ ਵਿੱਚ ਥੋੜੇ ਸਮੇਂ ਵਾਸਤੇ ਹੁੰਦੇ ਆ, ਖਤਮ ਹੋ ਜਾਂਦੇ ਆ। ਪਰ ਆਤਮਿਕ ਆਨੰਦ ਐਸਾ ਜਿਸ ਦੇ ਨਾਲ ਗੁਰਮੁਖੋ ਮਨੁੱਖ ਸੁਰਤ ਕਰਕੇ ਉਪਰਾਮ ਹੋ ਜਾਂਦਾ, ਰਹਿੰਦਾ ਘਰ ਪਰਿਵਾਰ ਦੇ ਵਿੱਚ, ਆਪਣੀਆਂ ਦੁਨਿਆਵੀ ਜ਼ਿੰਮੇਵਾਰੀਆਂ ਨੂੰ ਪੂਰਾ ਕਰਦਾ ਹੋਇਆ ਤੇ ਉਸ ਪਰਿਪੂਰਨ ਪ੍ਰਮਾਤਮਾ ਅਕਾਲ ਪੁਰਖ waheguru ਜੀ ਦੇ ਚਰਨਾਂ ਦੇ ਵਿੱਚ ਗੁਰੂ ਰਾਹੀਂ ਪ੍ਰਵਾਨ ਚੜ ਜਾਂਦਾ। ਇਹ ਆਪਾਂ ਪਿਛਲੇ ਦਿਨੀ ਸਾਂਝਾ ਕੀਤਾ। ਆਓ ਇਸ ਪਾਵਨ ਪਵਿੱਤਰ ਸ਼ਬਦ ਦੇ ਦੂਸਰੇ ਬੰਦ ਅੰਦਰ ਬਾਲਕ ਜੀ ਆਪਣੀ ਰਸਨਾ ਤੋਂ ਜੋ ਫਰਮਾਨ ਕਰ ਰਹੇ ਆ, ਰਲ ਮਿਲ ਕੇ ਸਾਂਝਾ ਕਰੀਏ। ਵਿਚਾਰਾਂ ਦੀ ਪ੍ਰਾਰੰਭਤਾ ਤੋਂ ਪਹਿਲਾਂ ਆਓ ਰਲ ਮਿਲ ਕੇ ਫਤਿਹ ਦੀ ਸਾਂਝ ਕਰੀਏ। ਕੋਈ ਵੀ ਰਸਨਾ ਵਾਂਝੀ ਨਾ ਜਾਵੇ। ਪਿਆਰ ਅਦਬ ਸਹਿਤ ਗੁਰੂ ਕੀ ਫਤਿਹ ਪ੍ਰਵਾਨ ਕਰਿਓ ਜੀ। Waheguru ਜੀ ਕਾ khalsa, waheguru ਜੀ ਕੀ ਫਤਿਹ। ਧੰਨ waheguru ਸਾਹਿਬ ਜੀ। ਹਰ ਰਸ ਕੀ ਕੀਮਤ ਕਹੀ ਨਾ ਜਾਏ, ਹਰ ਰਸ ਸਾਧੂ ਹਾਟ ਸਮਾਏ। ਲੱਖ ਕਰੋਰੀ ਮਿਲੈ ਨਾ ਕੇਹ, ਜਿਸ ਹੈ ਪ੍ਰਾਪਤ ਤਿਸ ਹੀ ਦੇਹ।
ਇਹ ਇਸ ਪਾਵਨ ਪਵਿੱਤਰ ਸ਼ਬਦ ਦਾ ਦੂਸਰਾ ਬੰਦ, ਚਾਰ ਪੰਕਤੀਆਂ। ਰਹਿਮਤਾਂ ਦੇ ਦਾਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਆਪਣੀ ਰਸਨਾ ਤੋਂ ਫਰਮਾਨ ਕਰ ਰਹੇ ਆ, ਹਰ ਰਸ ਕੀ ਕੀਮਤ ਕਹੀ ਨਾ ਜਾਏ। ਅਕਾਲ ਪੁਰਖ waheguru ਜੀ ਦੇ ਨਾਮ ਰਸ ਦੀ ਕੀ ਕੀਮਤ ਆ? ਇਹਦੀ ਕੋਈ ਕੀਮਤ ਨਹੀਂ ਗੁਰਮੁਖੋ। ਪੁੱਛੋ ਬਾਪੂ ਕਬੀਰ ਸਾਹਿਬ ਜੀਆਂ ਨੂੰ, ਬਾਬਾ ਜੀ ਕੀ ਅਕਾਲ ਪੁਰਖ waheguru ਜੀ ਧਨ ਪਦਾਰਥ ਹੀਰੇ ਮੋਤੀ ਜਵਾਹਰਾਤ, ਮਹਾਰਾਜ ਅੱਜ ਦੇ ਸਮੇਂ ਸੋਨਾ ਬੜਾ ਮਹਿੰਗਾ, ਕੀ ਸੋਨਾ ਆਪਣੇ ਬਰਾਬਰ ਤੋਲ ਦੇ ਦਈਏ? ਤੇ ਬਾਪੂ ਕਬੀਰ ਸਾਹਿਬ ਕਹਿੰਦੇ ਨਹੀਂ, ਇਹ ਚੀਜ਼ਾਂ ਉਹਨੂੰ ਨਹੀਂ ਭਾਉਂਦੀਆਂ। ਫਿਰ ਜੀ ਕੀ ਕਰਨਾ ਪਊ?
ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ।
ਗੁਰਮੁਖਾ, ਜੇ ਅਕਾਲ ਪੁਰਖ waheguru ਜੀ ਨੂੰ ਪਾਉਣਾ ਚਾਹੁੰਦਾ, ਜੇ ਉਹਦੇ ਚਰਨਾਂ 'ਚ ਅਭੇਦ ਹੋਣਾ ਚਾਹੁੰਦਾ, ਤੇ ਉਹਦੇ ਵਾਸਤੇ ਉਹ ਦੁਨਿਆਵੀ ਪਦਾਰਥਾਂ ਨਾਲ ਮੁੱਲ ਨਹੀਂ ਮਿਲਦਾ ਹੈ। ਇਹ ਧਿਆਨ ਵਿੱਚ ਰੱਖੀ। ਸੰਸਾਰ ਦਾ ਬੇਸ਼ਕੀਮਤੀ ਪਦਾਰਥ ਉਹਨੂੰ ਖਰੀਦ ਨਹੀਂ ਸਕਦਾ। ਕੰਚਨ ਸਿਉ ਪਾਈਐ ਨਹੀਂ ਤੋਲ, ਜੇ ਤੂੰ ਆਪਣੇ ਭਾਰ ਦੇ ਬਰਾਬਰ ਸੋਨਾ ਤੋਲ ਕੇ ਦੇ ਦੇਵੇਂ ਵੀ ਰੱਬ ਨੂੰ ਮੁੱਲ ਲੈ ਲਵਾਂ ਮੈਂ, ਤੇ ਗੁਰਮੁਖਾ ਪ੍ਰਮਾਤਮਾ ਇਸ ਢੰਗ ਨਾਲ ਮੁੱਲ ਨਹੀਂ ਮਿਲਣਾ। ਬੜੀ ਵਾਰ ਆਪ ਜੀ ਦੇ ਚਰਨਾਂ 'ਚ ਬੇਨਤੀ ਕੀਤੀ, ਤਖਤ ਸ੍ਰੀ ਹਜੂਰ ਸਾਹਿਬ ਅਬਚਲ ਨਗਰ ਗੋਦਾਵਰੀ ਦਾ ਕੰਢਾ, ਚੋਜੀ ਪ੍ਰੀਤਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ singh ਸੱਚੇ ਪਾਤਸ਼ਾਹ ਮਾਲਕ ਜੀ ਸਰਬੰਸ ਦਾਨੀ ਪਿਤਾ ਆਸਣ ਤੇ ਬਿਰਾਜਮਾਨ, ਤੇ ਬਹਾਦਰ ਸ਼ਾਹ ਅੱਜ ਆਪਣੇ ਤੋਸ਼ੇਖਾਨੇ ਵਿੱਚ ਗਿਆ। ਮਾਣਕ ਪੰਨੇ ਹੀਰੇ ਮੋਤੀ ਜਵਾਹਰਾਤ ਦੇਖ ਕੇ ਬੜਾ ਖੁਸ਼ ਹੋਇਆ ਤੇ ਦੇਖਦਿਆਂ ਦੇਖਦਿਆਂ ਨਿਗਾਹ ਇੱਕ ਬੇਸ਼ਕੀਮਤੀ ਨਗੀਨੇ ਤੇ ਗਈ। ਮਨ ਵਿੱਚ ਆਇਆ, ਗੁਰੂ ਤੇ ਫਕੀਰ ਆ, ਗੁਰੂ ਗੋਬਿੰਦ singh ਨੇ ਤੇ ਇਦਾਂ ਦਾ ਨਗੀਨਾ ਕਦੇ ਦੇਖਿਆ ਹੀ ਨਹੀਂ ਹੋਣਾ। ਚਲੋ ਅੱਜ ਇਉਂ ਕਰਦੇ ਆ, ਅੱਜ ਇਹ ਨਗੀਨਾ ਹੀ ਗੁਰੂ ਨੂੰ ਭੇਟ ਕਰ ਦਿੰਦੇ ਆ। ਤੇ ਮਨ ਵਿੱਚ ਕੀ ਆ? ਮਨ ਵਿੱਚ ਆ ਮਾਣ, ਅਹੰਕਾਰ। ਗੁਰੂ ਨੇ ਨਹੀਂ ਦੇਖਿਆ ਹੋਣਾ ਇਹੋ ਜਿਹਾ ਨਗੀਨਾ।
ਗੁਰੂ ਚਰਨਾਂ ਵਿੱਚ ਪਹੁੰਚਿਆ ਤੇ ਗੁਰਮੁਖੋ, ਸਰੀਰਕ ਸਾਡਾ ਇੱਕੋ ਜਿਹਾ ਹੀ ਆ, ਆਪਾਂ ਇੱਕੋ ਜਿਹੇ ਨਮਸਕਾਰ ਕਰਦੇ ਆ, ਇੱਕੋ ਜਿਹੇ ਨਮਸਕਾਰ ਕਰਨ ਦੇ ਸਾਡੇ ਢੰਗ ਤਰੀਕੇ ਆ, ਪਰ ਅੰਦਰ ਦੇ ਹਾਵ ਭਾਵ ਸਾਡੇ ਵੱਖਰੇ ਵੱਖਰੇ ਆ। ਸਰੀਰ ਕਰਕੇ ਤੇ ਨਮਸਕਾਰ ਆਪਣੇ ਵਾਂਗੂ ਕੀਤੀ, ਪਰ ਗੁਰਮੁਖੋ ਅੰਦਰ ਮਾਣ ਅਹੰਕਾਰ ਇੰਨਾ ਕੁ ਭਰਿਆ ਪਿਆ, ਗੁਰੂ ਨੇ ਨਹੀਂ ਕਦੇ ਦੇਖਿਆ ਹੋਣਾ ਇਹੋ ਜਿਹਾ ਨਗੀਨਾ। ਜਦ ਅੱਜ ਮੈਂ ਲੈ ਕੇ ਆਇਆ ਨਾ, ਤੇ ਸਤਿਗੁਰਾਂ ਦੇ ਚਰਨਾਂ 'ਚ ਨਗੀਨਾ ਰੱਖ ਨਮਸਕਾਰ ਕੀਤੀ, ਤੇ ਅੰਤਰਜਾਮੀ ਸਤਿਗੁਰਾਂ ਨੇ ਵੀ ਉਹ ਨਗੀਨੇ ਨੂੰ ਹੱਥ ਵਿੱਚ ਪਕੜਿਆ, ਸੱਜੇ ਖੱਬੇ ਕਰਦੇ ਹੱਥ ਵਿੱਚ। ਤੇ ਗੁਰਮੁਖੋ ਆਪਾਂ ਕੇਵਲ ਪੜਨ ਤੱਕ ਸੀਮਤ ਵੀ ਗੁਰੂ ਘਟ ਘਟ ਕੇ ਅੰਦਰ ਕੀ ਜਾਣਤਾ, ਮਨ ਨਹੀਂ ਮੰਨਦਾ ਹੈ। ਕਿਉਂ? ਜੇ ਮਨ ਮੰਨਦਾ ਹੋਵੇ ਤੇ ਅਸੀਂ ਗੁਰਮੁਖੋ ਗੁਰੂ ਕੇ ਬਚਨਾਂ ਨੂੰ ਮੰਨਣ ਦਾ ਯਤਨ ਕਰੀਏ। ਗੁਰੂ ਨੇ ਸੱਜੇ ਖੱਬੇ ਹੱਥ ਵਿੱਚ ਕਰਦਿਆਂ ਆਖਰਕਾਰ ਅੰਦਰ ਦਾ ਅਹੰਕਾਰ ਬੋਲਿਆ, ਮਹਾਰਾਜ ਇਹ ਮੇਰੇ ਤੋਸ਼ੇ ਖਾਨੇ ਦੇ ਵਿੱਚ ਉਹ ਬੇਸ਼ਕੀਮਤੀ ਨਗੀਨਾ ਜਿਹਦੀ ਕੀਮਤ ਹੀ ਕੋਈ ਨਹੀਂ ਹੈ। ਤੇ ਗੁਰੂ ਨੇ ਹੰਕਾਰ ਨੂੰ ਪੱਠੇ ਪਏ, ਅੱਛਾ ਬਾਦਸ਼ਾਹ ਵੀ ਬੜਾ ਸੋਹਣਾ ਹੈ ਤੇ ਹਾਂ ਮਹਾਰਾਜ ਤੁਸੀਂ ਤੇ ਦੇਖਿਆ ਵੀ ਨਹੀਂ ਹੋਣਾ ਇਹੋ ਜਿਹਾ ਨਗੀਨਾ। ਮਹਾਰਾਜ ਕਹਿੰਦੇ ਹਾਂ ਵੀ ਇਹ ਗੱਲ ਤੇ ਠੀਕ ਆ ਮਹਾਰਾਜ, ਤੁਸੀਂ ਫਕੀਰ ਅਸੀਂ ਰਾਜੇ ਮਹਾਰਾਜੇ। ਤੇ ਗੁਰਮੁਖੋ ਉਹ ਦਿਨ ਭੁੱਲ ਗਿਆ ਜਦੋਂ ਦਿੱਲੀ ਦਾ ਤਖਤ ਗੁਰੂ ਨੇ ਆਪਣੇ ਤੀਰ ਨਾਲ ਲੈ ਕੇ ਦਿੱਤਾ। ਤੇ ਹੁਣ ਕੀ ਕਹਿੰਦਾ, ਮਹਾਰਾਜ ਦੇਖਿਆ ਤੁਸੀਂ ਕਦੇ ਇਹੋ ਜਿਹਾ ਨਗੀਨਾ? ਮਹਾਰਾਜ ਕਹਿੰਦੇ ਨਾ ਵੀ ਆਪਾਂ ਨਹੀਂ ਦੇਖਿਆ। ਉਹ ਭਗਾ ਗੋਦਾਵਰੀ ਵਿੱਚ ਮਹਾਰਾਜ ਨੇ ਮਾਰਿਆ। ਛੇਤੀ ਦਿਨ ਮਹਾਰਾਜ ਇਹ ਤੁਸੀਂ ਕੀ ਕੀਤਾ, ਪਤਾ ਕਿੰਨਾ ਕੀਮਤੀ ਸੀ? ਰਾਜਨ ਜਿਹੜੀ ਵਸਤ ਭੇਟ ਕਰਦੀ ਹੈ ਉਹ ਉਹਦੇ ਤੇ ਮਾਣ ਹੰਕਾਰ ਨਹੀਂ ਰੱਖਿਆ, ਤੂੰ ਭੇਟ ਕਰਤੀ ਬਸ ਠੀਕ ਆ, ਅੱਗੇ ਸਾਡੀ ਮਰਜ਼ੀ ਸਾਡੀ ਇੱਛਾ ਸੀ ਕੀ ਕਰਨਾ। ਮਹਾਰਾਜ ਬਹੁਤ ਕੀਮਤੀ ਸੀ, ਕਿੱਥੇ ਤੂੰ ਸੁੱਟ ਦਿੱਤਾ, ਮੈਂ ਤੇ ਗਲਤ ਕੋਈ ਕਰ ਬੈਠਾ ਮੈਂ ਇਦਾਂ ਕਿਹਾ। ਤੇ ਰਹਿਮਤਾਂ ਦਾ ਦਾਤਾ ਕਹਿੰਦਾ ਜਾਓ ਰਾਜਨ ਨਦੀ ਵਿੱਚ ਜਾ ਤੇ ਆਪਣਾ ਨਗੀਨਾ ਚੱਕ ਲੈ। ਮਹਾਰਾਜ ਪਾਣੀ ਦਾ ਇੰਨਾ ਤੇਜ਼ ਵੇਗ, ਰੁੜ ਗਿਆ ਹੁਣ ਤੱਕ ਅੱਧਾ ਕੀ ਪਤਾ ਕਿੱਧਰ ਨੂੰ ਗਿਆ, ਉਹ ਜਾ ਤੇ ਸਹੀ। ਗੁਰਮੁਖੋ ਇਹ ਮਿਥਿਹਾਸ ਨਹੀਂ, ਇਹ ਇਤਿਹਾਸ ਆ। ਜੇ ਪੜ੍ਹਦੇ ਆ ਨਾ,
ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾਰ।
ਪ੍ਰਤਿਪਾਲੈ ਨਿਤ ਸਾਰ ਸਮਾਲੈ, ਇਕ ਗੁਣ ਨਹੀਂ ਮੂਰਖ ਜਾਤਾ।
ਵਿਸ਼ਵਾਸ ਵੀ ਰੱਖੋ ਵੀ ਗੁਰੂ ਕਰੋੜਾਂ ਬ੍ਰਹਮੰਡਾਂ ਦਾ ਮਾਲਕ ਆ, ਗੁਰੂ ਪ੍ਰਮਾਤਮਾ ਦਾ ਰੂਪ ਆ, ਵਿਸ਼ਵਾਸ ਤੇ ਹੈ ਹੀ ਨਹੀਂ। ਗੁਰਮੁਖੋ ਇਸੇ ਤਰ੍ਹਾਂ ਮਹਾਰਾਜ ਹੁਣ ਕਿੱਥੇ ਮਿਲਣਾ, ਹੁਣ ਨਹੀਂ ਮਿਲਦਾ। ਰਾਜਨ ਜਾ ਤੇ ਸੀ ਵੜ ਨਦੀ ਦੇ ਵਿੱਚ, ਨਦੀ ਦੇ ਵਿੱਚ ਵੜਦਾ, ਜਿਉਂ ਹੀ ਟੁੱਬੀ ਲਾਉਂਦਾ ਤੇ ਗੁਰਮੁਖੋ ਗੋਦਾਵਰੀ ਉਹ ਜਿਹੇ ਬੇਅੰਤ ਨਗੀਨਿਆਂ ਨਾਲ ਭਰੀ ਦਿੰਦੀ ਆ। ਪਾਣੀ ਤੋਂ ਬਾਹਰ ਨਿਕਲਦਾ, ਮਾਲਕ ਜੀਆਂ ਦੇ ਪਾਵਨ ਪਵਿੱਤਰ ਦਰਸ਼ਨ ਕਰਦਾ ਤੇ ਹੱਕਾ ਬੱਕਾ ਰਹਿ ਜਾਂਦਾ ਤੇ ਰਹਿਮਤਾਂ ਦਾ ਦਾਤਾ ਆਪਣੀ ਰਸਨਾ ਤੋਂ ਫਰਮਾਨ ਕਰਦਾ, ਰਾਜਨ ਪਛਾਣ ਲਾ, ਚੱਕ ਲਾ ਆਪਣਾ ਨਗੀਨਾ, ਕਿਹੜੇ ਨਗੀਨੇ ਦੀਆਂ ਗੱਲਾਂ ਕਰਦਾ।
ਕੰਚਨ ਸਿਉ ਪਾਈਐ ਨਹੀਂ ਤੋਲ।
ਅਕਾਲ ਪੁਰਖ waheguru ਜੀ ਕਦੇ ਗੁਰਮੁਖੋ ਸੋਨੇ ਨਾਲ, ਹੀਰੇ ਮੋਤੀਆਂ ਨਾਲ ਨਹੀਂ ਮੁੱਲ ਮਿਲਦੇ, ਇਹ ਧਿਆਨ ਵਿੱਚ ਰੱਖਿਓ।
ਹਰ ਰਸ ਕੀ ਕੀਮਤ ਕਹੀ ਨਾ ਜਾਏ।
ਪ੍ਰਮਾਤਮਾ ਅਕਾਲ ਪੁਰਖ waheguru ਜੀ ਦੇ ਰਸ ਦੀ ਕੀਮਤ ਗੁਰਮੁਖੋ ਕੋਈ ਨਹੀਂ ਜਾਣ ਸਕਦਾ, ਜਿਹਨੂੰ ਉਹ ਇੱਕ ਇੱਕ ਕਿਣਕਾ ਮਾਤਰ ਵੀ ਦੇ ਦਿੰਦਾ ਨਾ ਗੁਰਮੁਖੋ, ਇਹਨਾਂ ਬ੍ਰਹਮੰਡਾਂ ਦਾ ਉਹ ਬਾਦਸ਼ਾਹ, ਉਹ ਪਾਤਸ਼ਾਹ ਬਣ ਜਾਂਦਾ। ਇੰਨਾ ਉੱਤਮ ਨਾਮ ਧਨ, ਇੰਨਾ ਉੱਤਮ ਗੁਰਮੁਖੋ ਉਹਦੇ ਚਰਨਾਂ ਦੀ ਪ੍ਰੀਤ, ਇੰਨਾ ਉੱਤਮ ਗੁਰਮੁਖੋ ਇਹ ਹਰ ਰਸ। ਤੇ ਬਾਦਸ਼ਾਹ ਨਿਮਰਤਾ ਧਾਰ ਗੁਰੂ ਚਰਨਾਂ ਵਿੱਚ ਆਇਆ, ਮਹਾਰਾਜ ਮੈਥੋਂ ਬੜੀ ਵੱਡੀ ਭੁੱਲ ਹੋ ਗਈ, ਮੈਨੂੰ ਨਹੀਂ ਸੀ ਪਤਾ ਤੁਹਾਡੀ ਅਜ਼ਮਤ ਦਾ। ਤੇ ਗੁਰੂ ਨੂੰ ਪਿਆਰ ਕਰਨ ਵਾਲਾ ਭਾਈ ਸਾਹਿਬ ਭਾਈ ਨੰਦ ਲਾਲ ਐਵੇਂ ਨਹੀਂ ਲਿਖਦਾ ਓਏ, ਜੇ ਤੁਸੀਂ ਪ੍ਰਮਾਤਮਾ ਦੇ ਦਰ ਤੋਂ ਕੁਛ ਲੈਣਾ ਨਾ ਤੇ ਗੁਰੂ ਗੋਬਿੰਦ singh ਅਕਾਲ ਪੁਰਖ waheguru ਜੀ ਦੇ ਖਜ਼ਾਨੇ ਦਾ ਖਜ਼ਾਨਚੀ ਆ, ਤੁਸੀਂ ਗੁਰੂ ਗੋਬਿੰਦ singh ਦੇ ਚਰਨਾਂ 'ਚ ਬੇਨਤੀ ਕਰੋ ਤੇ ਖਜ਼ਾਨਚੀ ਤੋਂ ਜਿਹੜੀ ਚੀਜ਼ ਤੁਸੀਂ ਚਾਹੋ ਉਹ ਲੈ ਸਕਦੇ ਹੋ।
ਹੱਕ ਰਾ ਗੰਜੂਰ ਗੁਰੂ ਗੋਬਿੰਦ singh.
ਗੁਰੂ ਗੋਬਿੰਦ singh ਕੋਲ ਅਕਾਲ ਪੁਰਖ waheguru ਜੀ ਦੇ ਖਜ਼ਾਨੇ ਦੀਆਂ ਚਾਬੀਆਂ, ਐਵੇਂ ਨਾ ਜਾਣੋ ਉਹਨੂੰ। ਇਸ ਕਰਕੇ ਗੁਰਮੁਖੋ ਅਕਾਲ ਪੁਰਖ waheguru ਜੀ ਦੇ ਚਰਨਾਂ 'ਚ ਅਭੇਦ ਹੋਣਾ।
ਮਨ ਦੇ ਰਾਮ ਲਿਆ ਹੈ ਮੋਲ।
ਜੇ ਉਹਦੇ ਚਰਨਾਂ ਦੇ ਵਿੱਚ ਅਭੇਦ ਹੋਣਾ ਤੇ ਆਪਣਾ ਮਨ ਉਹਨੂੰ ਅਰਪਣ ਕਰਨਾ ਪੈਣਾ। ਪਿਛਲੇ ਦਿਨੀ ਵੀ ਬੇਨਤੀ ਕੀਤੀ ਸੀ, ਕਿ ਗੁਰਮੁਖੋ, ਜਿੰਨਾ ਸਮਾਂ ਨੂੰ ਮਨ ਨਹੀਂ ਵੇਚਦੇ, ਓਨਾ ਸਮਾਂ ਸਾਡਾ ਕਾਰਜ ਨੇਪਰੇ ਨਹੀਂ ਚੜ੍ਹਨਾ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਇਹ ਕਾਰਜ ਅਸੀਂ ਕਰਨਾ ਤੇ ਫਿਰ ਇਸ ਰਸ ਤੱਕ ਗੁਰਮੁਖੋ ਪਹੁੰਚ ਬਣੂਗੀ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੀ ਰਸਨਾ ਤੋਂ ਫਰਮਾਨ ਕਰਦੇ ਆ, ਪ੍ਰਮਾਤਮਾ ਕਿਸੇ ਢੰਗ ਤਰੀਕੇ ਗੁਰਮੁਖੋ ਨਹੀਂ ਮਿਲਣੇ ਜੇ ਤੁਸੀਂ ਆਹ ਕਰਮ ਨਾ ਕੀਤਾ। ਮਹਾਰਾਜ ਕਿਹੜਾ? ਕਹਿੰਦੇ ਜਿੰਨਾ ਸਮਾਂ ਤੁਸੀਂ ਆਪਣੱਤ ਨਹੀਂ ਛੱਡਦੇ, ਮੈਂ ਮੇਰੀ ਨਹੀਂ ਛੱਡਦੇ, ਓਨਾ ਸਮਾਂ ਉਹ ਮਿਲਦਾ ਹੀ ਨਹੀਂ ਹੈ, ਵਸਦਾ ਭਾਵੇਂ ਹਿਰਦੇ 'ਚ ਹੀ ਆ। ਇਸ ਕਰਕੇ ਗੁਰਮੁਖੋ ਸਾਵਧਾਨ ਹੋਵੋ, ਗੁਰੂ ਕੇ ਬਚਨਾਂ ਨੂੰ ਕਮਾਵੋ ਤੇ ਗੁਰੂ ਕੇ ਬਚਨਾਂ ਨੂੰ ਕਮਾ ਕੇ ਗੁਰਮੁਖੋ ਫਿਰ ਉਹਦੇ ਚਰਨਾਂ ਦੀ ਪ੍ਰੀਤ ਮਿਲੂਗੀ।
ਹਰ ਰਸ ਕੀ ਕੀਮਤ ਕਹੀ ਨਾ ਜਾਏ, ਹਰ ਰਸ ਸਾਧੂ ਹਾਟ ਸਮਾਏ।
ਇਹ ਵਸਤੂ ਤੁਹਾਨੂੰ ਸੱਜਿਓਂ ਖੱਬਿਓਂ ਕਿਤੋਂ ਨਹੀਂ ਮਿਲਣੀ। ਸਾਧੂ ਸਾਧ ਨਾਮ ਨਿਰਮਲਤਾ ਕੇ ਕਰਮ। ਇਹ ਸਾਧੂ ਦਾ ਅਰਥ ਗੁਰੂ। ਗੁਰਮੁਖੋ, ਸੰਸਾਰ ਤੇ ਬੇਅੰਤ ਸੰਤ ਮਹਾਤਮਾ ਪੀਰ ਪੈਗੰਬਰ ਔਲੀਏ ਆਏ, ਪਰ ਸਾਡੇ ਸਤਿਗੁਰਾਂ ਨੇ ਗੁਰਾਂ ਤੋਂ ਬਿਨਾਂ ਕਿਸੇ ਦੂਸਰੇ ਨੂੰ ਨਹੀਂ ਕਿਹਾ ਵੀ ਕਿਤੋਂ ਹੋਰ ਵੀ ਇਹ ਦਾਤ ਮਿਲ ਜੂ। ਜਦੋਂ ਕਿਸੇ ਦੂਸਰੇ ਦੀ ਬਾਤ ਆਈ ਤੇ ਬਾਪੂ ਨੇ ਉਦੋਂ ਬਚਨ ਕੀਤਾ ਵੀ ਗੁਰਮੁਖਾ, ਸੰਗ ਕਰੀਂ ਗੁਰਮੁਖ ਜਨਾਂ ਦਾ, ਪਰ ਚਿੱਤ ਗੁਰਮੁਖਾਂ ਨਾਲ ਨਹੀਂ ਜੋੜਨਾ ਹੈ, ਇਹ ਧਿਆਨ ਵਿੱਚ ਰੱਖੀਂ। ਪਿਛਲੇ ਦਿਨੀਂ ਵੀ ਬੇਨਤੀ ਕੀਤੀ ਸੀ, ਸ਼ਲੋਕ 12 ਤੇ ਵਧੀਆ ਸ਼ਲੋਕ ਮਹੱਲਾ ਤੀਜਾ, ਤੀਸਰੇ ਗੁਰਦੇਵ ਜੀਆਂ ਦਾ ਬਚਨ ਆ। ਤੇ ਬਾਪੂ ਨੇ ਬਕਾਇਦਾ ਹਦਾਇਤ ਕੀਤੀ ਹੋਈ ਆ, ਇਹਨੂੰ ਮੰਨਣਾ ਨਾ ਮੰਨਣਾ ਸਾਡੀ ਮਰਜ਼ੀ, ਕਿਉਂਕਿ ਅਸੀਂ ਦਰਬਦਰ ਭਟਕਣ ਵਾਲੇ ਆਂ ਗੁਰਮੁਖੋ, ਕਦੇ ਉਸ ਦਰ ਕਦੇ ਉਸ ਦਰ ਭੱਜੇ ਫਿਰਦੇ ਆਂ ਅਸੀਂ। ਦਾਤਾਰ ਜੀ ਫਰਮਾਨ ਕਰਦੇ ਆ, ਜਿੰਨਾ ਸਮਾਂ ਗੁਰਮੁਖਾ ਇਹਨਾਂ ਬਚਨਾਂ ਨੂੰ ਕਮਾਉਂਦਾ ਨਹੀਂ ਹੈ, ਓਨਾ ਸਮਾਂ ਜੀਵਨ ਦੇ ਵਿੱਚ ਜੰਮਣ ਮਰਨ ਇਦਾਂ ਹੀ ਚੱਲੀ ਜਾਊਗਾ। ਇੱਕ ਆ ਸਾਡੇ ਅੰਦਰ ਦਾ ਜਨਮ ਮਰਨ ਜੋ ਹਰ ਵੇਲੇ ਚੱਲ ਰਿਹਾ ਵਾ, ਇੱਕ ਆ ਗੁਰਮੁਖੋ ਆ ਸਰੀਰ ਦਾ, ਜਿਹਨੇ ਜਨਮ ਲਿਆ ਮਰੂਗਾ ਵੀ। ਤੇ ਓਨਾ ਸਮਾਂ ਗੁਰਮੁਖੋ ਖਹਿੜਾ ਨਹੀਂ ਛੁੱਟਣ ਵਾਲਾ ਜਿੰਨਾ ਸਮਾਂ ਉਹਦੇ ਚਰਨਾਂ 'ਚ ਅਭੇਦ ਨਹੀਂ ਹੁੰਦੇ। ਇਸ ਕਰਕੇ
ਗੁਰਮੁਖ ਸੋ ਕਰ ਦੋਸਤੀ, ਸਤਿਗੁਰ ਸੋ ਲਾਏ ਚਿੱਤ।
ਦੋਸਤੀ ਰੱਖੀ ਗੁਰਮੁਖਾਂ ਨਾਲ, ਐਵੇਂ ਨਾ ਹੰਕਾਰਿਆ ਫਿਰ ਲੈ ਮੈਂ ਨਹੀਂ ਬੁਲਾਉਂਦਾ ਉਹਨੂੰ, ਮੇਰੀ ਨਹੀਂ ਬਣਦੀ ਉਹਦੇ ਨਾਲ। ਉਹ ਭਾਈ ਤੂੰ ਗੁਣ ਲੈਣਾ ਕਿ ਹੰਕਾਰ ਦਿਖਾਉਣਾ ਵੀ ਮੈਂ ਬਹੁਤ ਵੱਡਾ, ਮੈਨੂੰ ਬਹੁਤਾ ਪਤਾ। ਉਹ ਨਹੀਂ ਭਾਈ, ਅਸੀਂ ਸਾਂਝ ਕਰੀਜੈ ਗੁਣ ਹੈ ਕੇਰੀ। ਬਾਪੂ ਰਵਿਦਾਸ ਸਾਹਿਬ ਆਪਣੀ ਰਸਨਾ ਤੋਂ ਫਰਮਾਨ ਕਰਦੇ ਆ, ਮਾਲਕ ਜੀ ਤਰਸ ਦੇ ਘਰ ਵਿੱਚ ਆਇਓ, ਰਹਿਮਤ ਕਰਿਓ ਕਦੇ, ਜੇ ਤਰੁੱਠ ਪਏ ਨਾ ਤੁਸੀਂ ਤੇ ਮੇਰੇ ਤੇ ਇਹ ਬਖਸ਼ਿਸ਼ ਕਰ ਦਿਓ।
ਸਤ ਸੰਗਤ ਮਿਲ ਰਹੀ ਐ ਮਾਧੋ, ਜੈਸੇ ਮਦਪ ਮਖੀਰਾ।
ਮਾਲਕਾ ਜੇ ਤਰੁੱਠੇ ਨਾ ਤੂੰ ਮੇਰੇ ਤੇ, ਤੇ ਮੈਨੂੰ ਉਹਨਾਂ ਗੁਰਮੁਖ ਜਨਾਂ ਦੀ ਸੰਗਤ ਬਖਸ਼ੀ ਜਿਹੜੇ ਤੇਰੇ ਨਾਮ ਰਸ ਨੂੰ ਇਕੱਤਰ ਕਰਨ ਵਾਲੇ ਆ, ਗੁਣ ਇਕੱਠੇ ਕਰਦੇ ਆ, ਉਹਨਾਂ ਦੀ ਸੰਗਤ ਦੇਈ ਮੈਨੂੰ।
ਕਿਵੇਂ? ਜਿਵੇਂ ਸ਼ਹਿਦ ਦੀਆਂ
ਹਜ਼ਾਰਾਂ ਮੱਖੀਆਂ ਇਕੱਠੀਆਂ ਹੋ ਕੇ ਫੁੱਲਾਂ ਤੋਂ ਰਸ ਲੈ ਕੇ ਤੇ ਇੱਕ ਥਾਂ ਇਕੱਠਾ ਕਰਦੀਆਂ। ਮਾਲਕਾ ਮੈਨੂੰ ਸੰਗਤ ਦੇਈ, ਮੈਂ ਸੰਗਤ ਚਾਹੁੰਦਾ, ਪਰ ਇੱਕ ਤਰਸ ਕਰੀ ਮੇਰੇ ਤੇ, ਸੰਗਤ ਨੂੰ ਮੈਂ ਇਹ ਨਾ ਕਹਿ ਸਕਾਂ ਵੀ ਇੱਥੋਂ ਕੁਛ ਨਹੀਂ ਮਿਲਦਾ, waheguru waheguru ਕਰਨਾ ਕੀ ਹੋ ਜਾਂਦਾ, ਸਤ ਸੰਗਤ ਕਰਨ ਨਾਲ ਕੀ ਹੋਇਆ। ਮੇਰਾ ਮਨ ਇਹ ਨਾ ਕਵੇ, ਮੇਰਾ ਮਨ ਉੱਥੋਂ ਗੁਣ ਲਵੇ, ਸਿੱਖੇ ਕੁਛ। ਜਿਵੇਂ ਹਜ਼ਾਰਾਂ ਮੱਖੀਆਂ ਸ਼ਹਿਦ ਦੀਆਂ ਇਕੱਠੀਆਂ ਹੋ ਕੇ ਤੇ ਫੁੱਲਾਂ ਤੋਂ ਰਸ ਲੈ ਕੇ ਤੇ ਮੈਂ ਜਿਹੜਾ ਸ਼ਹਿਦ ਆ ਉਹਨੂੰ ਇਕੱਠਾ ਕਰਦੀਆਂ, ਮਾਲਕਾ ਇਦਾਂ ਮੇਰੇ ਅੰਦਰ ਗੁਣ ਇਕੱਠੇ ਕਰਨ ਦੀ ਬਿਰਤੀ ਆ ਜੇ ਤੇ ਮੈਂ ਗੁਰਮੁਖਾਂ ਦੇ ਨਾਲ ਦੋਸਤੀ ਕਰਾਂ, ਐਵੇਂ ਹੰਕਾਰ ਨਾ ਦਿਖਾਵਾਂ, ਐਵੇਂ ਇਹ ਨਾ ਦੱਸੀ ਜਾਵਾਂ ਵੀ ਮੈਂ ਬਹੁਤਾ ਵੱਡਾ ਤੁਹਾਡੇ ਨਾਲੋਂ, ਮੈਨੂੰ ਬਹੁਤਾ ਪਤਾ, ਤੁਹਾਨੂੰ ਤੇ ਪਤਾ ਹੀ ਕੱਖ ਨਹੀਂ ਹੈ।
ਗੁਰਮੁਖ ਸੋ ਕਰ ਦੋਸਤੀ, ਸਤਿਗੁਰ ਸੋ ਲਾਏ ਚਿੱਤ।
ਜਦੋਂ ਤੁਸੀਂ ਇਹ ਨੁਕਤਾ ਗੁਰਮੁਖੋ ਜੀਵਨ ਵਿੱਚ ਕਮਾ ਲਓਗੇ ਤੇ ਬਾਪੂ ਇਹਦੇ ਨਾਲ ਹੋਊਗਾ ਕੀ? ਕੋਈ ਕ੍ਰਾਂਤੀ ਹੋਊ ਸਾਡੇ ਅੰਦਰ, ਕੋਈ ਤਬਦੀਲੀ? ਕਹਿੰਦੇ ਹਾਂ ਭਾਈ।
ਜੰਮਣ ਮਰਨ ਕਾ ਮੂਲ ਕਟੀਐ, ਤਾਂ ਸੁਖ ਹੋਵਈ ਮਿਤ।
ਜੰਮਣ ਤੇ ਮਰਨ ਦਾ ਮੂਲ ਹੀ ਕੱਟਿਆ ਜਾਊ, ਜੜ ਹੀ ਖਤਮ ਹੋ ਜਾਊ। ਕੀ ਆ ਜੜ? ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੋਆ। ਇਹ ਜੜ ਜਦੋਂ ਹੰਕਾਰ ਦਾ ਰੋਗ ਹੀ ਕੱਟਿਆ ਗਿਆ ਗੁਰਮੁਖੋ, ਤੇ ਫਿਰ ਜਿਹੜਾ ਸਾਡੇ ਅੰਦਰ ਨਿਮਰਤਾ ਦਾ ਗੁਣ ਆਊ। ਅਸੀਂ ਹਰ ਕਾ ਸੇਵਕ ਸੋ ਹਰ ਜਿਹਾ, ਉਹਦੇ ਸੇਵਕਾਂ ਨੂੰ ਉਹਦਾ ਰੂਪ ਜਾਣਾਂਗੇ।
ਫਿਰ ਗੁਰਮੁਖੋ ਅੰਦਰ ਦੀ ਅਵਸਥਾ ਜਿਹੜੀ ਆ ਉਹ ਬਦਲ ਜੂ। ਇਹ ਜਿਹੜੀ ਅਵਸਥਾ, ਇਹਦਾ ਕੀ ਨਾਮ ਆ, ਕਿਹੜੇ ਸਾਧੂ ਕੋਲੋਂ ਮਿਲੂਗੀ, ਕਿਸ ਪ੍ਰਕਾਰ ਇਹਦੇ ਵਾਸਤੇ ਸਾਨੂੰ ਯਤਨ ਕਰਨਾ ਪਊ, ਇਹ ਜਿੱਦਾਂ ਮੇਰੇ ਮਾਲਕ ਜੀਆਂ ਨੇ ਸਮਾਂ ਔਰ ਸਵਾਸ ਬਖਸ਼ੇ ਆਪ ਜੀ ਦੇ ਚਰਨਾਂ 'ਚ, ਕੱਲ ਰੋਜ਼ ਬੇਨਤੀਆਂ ਕਰਨ ਦਾ ਯਤਨ ਕਰਾਂਗੇ। ਅੱਜ ਇਹ ਪਾਵਨ ਪਵਿੱਤਰ ਸ਼ਬਦ ਨੂੰ ਵਿਸਥਾਰ ਕਰਦੇ ਆਂ, ਇਹਦੀ ਲੜੀ ਨੂੰ ਜੋੜਦੇ ਆਂ। ਗੁਰਮੁਖੋ ਇੱਕ ਨਹੀਂ ਬੇਅੰਤ ਗਲਤੀਆਂ ਭੁੱਲਾਂ ਤਰੁੱਟੀਆਂ ਹੋਈਆਂ ਹੋਣੀਆਂ, ਗੁਰੂ ਕਾ ਇਤਿਹਾਸ ਆਪ ਜੀਆਂ ਨਾਲ ਸਾਂਝਾ ਕਰਦੇ ਆਂ। ਬੇਅੰਤ ਗਲਤੀਆਂ ਭੁੱਲਾਂ ਹੋਈਆਂ ਹੋਣੀਆਂ, ਆਪ ਜੀ ਨੇ ਅਣਜਾਣ ਦੇ ਸੇਵਾਦਾਰ ਸਾਨੂੰ ਮਾਫ ਕਰਨਾ। ਆਓ ਸਮਾਂ ਹੋਇਆ ਆਨੰਦ ਸਾਹਿਬ ਦੀ ਬਾਣੀ ਦੇ ਨਾਲ ਜੁੜੀਏ, ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ, ਪਾਵਨ ਪਵਿੱਤਰ ਹੁਕਮ ਸਰਵਣ ਕਰੀਏ। ਜਦੋਂ ਗੁਰੂ ਕੇ ਬਚਨਾਂ ਨੂੰ ਗੁਰਮੁਖੋ ਆਪਾਂ ਆਪਣੇ ਅੰਦਰ ਥਾਂ ਦੇਵਾਂਗੇ, ਗਿਆਨ ਦਾ ਪ੍ਰਕਾਸ਼ ਹੋਊਗਾ, ਗੁਰੂ ਚਰਨਾਂ ਨਾਲ ਸਾਡੀ ਪ੍ਰੀਤ ਬਣਾਊਗੀ, ਫਿਰ ਭਾਈ ਸਾਡਾ ਸਭ ਦਾ ਵੀ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਪਿਆਰ ਅਦਬ ਸਹਿਤ ਫਤਿਹ ਗਜਾਓ। ਆਖੋ ਜੀ waheguru ਜੀ ਕਾ khalsa, waheguru ਜੀ ਕੀ ਫਤਿਹ। ਧੰਨ waheguru ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ।